ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਲੰਮੇ ਸਮੇਂ ਤੋਂ ਪੰਜਾਬ ਪੁਲਿਸ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਜਾਬ ਸਰਕਾਰ ਦੀ ਆਪਸ ਦੇ ਵਿੱਚ ਇੱਕ ਟੱਸਲ ਜਿਹੜੀ ਆ ਉਹ ਚੱਲ ਰਹੀ ਹੈ। ਇਹ ਟੱਸਲ ਜਿਹੜੀ ਹੈ ਅੱਜ ਸਾਨੂੰ ਇੱਕ ਪਰਿਕਰਮਾ ਦੇ ਵਿੱਚ ਵੇਖਣ ਨੂੰ ਮਿਲੀ ਹੈ, ਜਦੋਂ ਦੱਸਿਆ ਜਾਂਦਾ ਕਿ ਦੋ ਮੁਲਾਜ਼ਮ ਜਿਹੜੇ ਸਨ, ਉਹ ਮੁਲਾਜ਼ਮ ਜਿਹੜੇ ਨੇ ਉਹ ਦੋ ਲੋਕਾਂ ਦਾ ਪਿੱਛਾ ਕਰਦੇ ਕਰਦੇ ਜਿਹੜੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਘੁਸ ਜਾਂਦੇ ਨੇ ਅਤੇ ਉੱਥੇ ਜਿਹੜੀ ਹੈ ਜਿੱਥੇ ਟਾਸਕ ਫੋਰਸ ਨੂੰ ਵੀ ਜਿਹੜੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਹੋ ਕੀ ਰਿਹਾ, ਉੱਥੇ ਜਿਹੜੀ ਸਾਦੇ ਕੱਪੜਿਆਂ ਦੇ ਵਿੱਚ ਸੀਆਈਡੀ ਹੁੰਦੀ ਹੈ ਉਹਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਕਿ ਬਣ ਕੀ ਗਿਆ। ਇੱਕ ਪੂਰਾ ਮਸਲਾ ਕੀ ਹੋਇਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਇਹਦੇ ਬਾਰੇ ਜ਼ਰੂਰ ਥੋੜੀ ਜਾਣਕਾਰੀ ਦਿਓ।
ਮਨੀਸ਼ ਜੀ, ਦਰਸ਼ਕਾਂ ਦੀ ਜਾਣਕਾਰੀ ਦੇ ਲਈ ਦੱਸਦੇ ਹਾਂ ਕਿ ਤਰਨ ਤਾਰਨ ਦੇ ਵਿੱਚੋਂ ਕੋਈ ਕੁਖਿਆਤ ਲੋਕ ਨੇ ਜਿਹੜੇ ਕੁਝ ਜਿਹੜੇ ਇਹੋ ਜਿਹੇ ਗਤੀਵਿਧੀਆਂ ਕਰਦੇ ਪਏ ਸੀ ਕਿ ਪੁਲਿਸ ਨੇ ਉਹਨਾਂ ਨੂੰ ਕਾਬੂ ਕਰਨਾ ਸੀ, ਲੇਕਿਨ ਉਹ ਦੋ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਤਰਨ ਤਾਰਨ ਤੋਂ ਚੱਲਦੇ ਨੇ ਤਾਂ ਅੰਮ੍ਰਿਤਸਰ ਆ ਜਾਂਦੇ ਨੇ। ਜਦੋਂ ਅੰਮ੍ਰਿਤਸਰ ਆਉਂਦੇ ਨੇ ਤੇ ਇੱਥੇ ਆ ਕੇ ਵੇਖਦੇ ਕਿ ਸ਼ਾਇਦ ਅਸੀਂ ਫੜੇ ਨਾ ਜਾਈਏ, ਇਸ ਕਰਕੇ ਉਹ ਦਰਬਾਰ ਸਾਹਿਬ ਦੇ ਵਿੱਚ ਨੇ। ਜਦੋਂ ਪਰਿਕਰਮਾ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਸੀਆਈਏ ਸਟਾਫ ਤਰਨ ਤਾਰਨ ਦੇ ਦੋ ਮੁਲਾਜ਼ਮ ਲਗਾਤਾਰ ਜੋ ਤਰਨ ਤਾਰਨ ਤੋਂ ਇਹਨਾਂ ਦਾ ਪਿੱਛਾ ਕਰਦੇ ਆ ਰਹੇ ਸਨ, ਉਹ ਵੀ ਇਹਨਾਂ ਦੇ ਪਿੱਛੇ ਪਿੱਛੇ ਦਰਬਾਰ ਸਾਹਿਬ ਦੇ ਅੰਦਰ ਆ ਜਾਂਦੇ ਨੇ, ਪਰਿਕਰਮਾ ਦੇ ਵਿੱਚ ਵੜ ਜਾਂਦੇ ਨੇ। ਇਹਨਾਂ ਦੋਨਾਂ ਨੇ ਜਿਹੜੇ ਕਰਮਚਾਰੀ ਹੈ ਸੀਆਈਏ ਸਟਾਫ ਦੇ, ਇਹਨਾਂ ਨੇ ਵਰਦੀ ਨਹੀਂ ਪਾਈ ਹੁੰਦੀ ਜੀ, ਵਿਦਆਊਟ ਵਰਦੀ ਹੁੰਦੇ ਨੇ, ਜਿਹਦੇ ਕਰਕੇ ਕਿਸੇ ਨੂੰ ਪਤਾ ਨਹੀਂ ਲੱਗਦਾ। ਜਦੋਂ ਹੀ ਇਹ ਪਰਿਕਰਮਾ ਦੇ ਵਿੱਚ ਪਹੁੰਚਦੇ ਨੇ ਤੇ ਇਹ ਜਿਨ੍ਹਾਂ ਦਾ ਪਿੱਛਾ ਕਰ ਰਹੇ ਸੀ ਨੌਜਵਾਨਾਂ ਦਾ, ਉਹਨਾਂ ਨੌਜਵਾਨਾਂ ਨੂੰ ਗੁੱਟਾਂ ਤੋਂ ਫੜ ਲੈਂਦੇ ਨੇ। ਜਦੋਂ ਗੁੱਟਾਂ ਤੋਂ ਫੜਦੇ ਆ ਤੇ ਜਿਹੜੇ ਨੌਜਵਾਨਾਂ ਨੂੰ ਫੜਨ ਆਏ ਸੀ ਉਹਨਾਂ ਨੂੰ ਵੀ ਪਛਾਣ ਨਹੀਂ ਆਉਂਦੀ ਵੀ ਪੁਲਿਸ ਆ ਕੀ ਆ, ਸਾਨੂੰ ਕਿਹਨੇ ਆ ਕੇ ਫੜ ਲਿਆ। ਉਹਨਾਂ ਵੱਲੋਂ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਪਰਿਕਰਮਾ ਦੇ ਵਿੱਚ ਇੱਕ ਜਿਹੜਾ ਤਣਾਅ ਦਾ ਮਾਹੌਲ ਬਣ ਜਾਂਦਾ ਕਿ ਹੋ ਕੀ ਰਿਹਾ। ਜਦੋਂ ਵੇਖਿਆ ਕਿ ਉੱਥੇ ਲੜਾਈ ਹੁੰਦੀ ਪਈ ਤਾਂ ਟਾਸਕ ਫੋਰਸ ਦੇ ਕਰਮਚਾਰੀ ਅਧਿਕਾਰੀ ਜਿਹੜੇ ਨੇ ਉਹ ਪਰਿਕਰਮਾ ਦੇ ਵਿੱਚ ਹਰ ਵੇਲੇ ਮੌਜੂਦ ਰਹਿੰਦੇ ਨੇ। ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚਿਆ ਜਾਂਦਾ ਹੈ, ਮੌਕੇ ਤੇ ਪਹੁੰਚ ਕੇ ਦੇਖਿਆ ਜਾਂਦਾ ਹੈ ਕਿ ਇਹ ਆਪਸ ਦੇ ਵਿੱਚ ਨੌਜਵਾਨ ਲੜ ਰਹੇ ਨੇ। ਸਭ ਤੋਂ ਪਹਿਲਾਂ ਤਾਂ ਇਹੋ ਹੀ ਸਾਹਮਣੇ ਆਇਆ ਸੀ ਕਿ ਨੌਜਵਾਨ ਆਪਸ ਦੇ ਵਿੱਚ ਲੜੇ ਨੇ, ਲੇਕਿਨ ਜਦੋਂ ਉਹਨਾਂ ਨੇ ਦੱਸਿਆ ਕਿ ਅਸੀਂ ਸੀਆਈਏ ਸਟਾਫ ਤਰਨ ਤਾਰਨ ਤੋਂ ਆ ਔਰ ਇਹਨਾਂ ਦੋਵਾਂ ਨੂੰ ਅਸੀਂ ਫੜਨ ਆਏ ਆ, ਉਹਨਾਂ ਨੇ ਫਿਰ ਜਿਹੜਾ ਜਿਹੜੇ ਕਰਮਚਾਰੀ ਸੀ Sgpc ਦੇ ਔਰ ਟਾਸਕ ਫੋਰਸ ਦੇ, ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਕਿ ਜਿਹੜੇ ਦਬੋਚੇ ਨੌਜਵਾਨ ਆ ਉਹਨਾਂ ਨੂੰ ਵੀ ਫੜ ਲਿਆ, ਪਲੱਸ ਸੀਆਈਏ ਸਟਾਫ ਤਰਨਤਾਰਨ ਦੇ ਨੌਜਵਾਨ ਜਿਹੜੇ ਨੇ, ਜਿਹੜੇ ਜਵਾਨ ਨੇ, ਇਹਨਾਂ ਨੂੰ ਵੀ ਫੜ ਕੇ ਤੇ ਪੰਜਾਹ ਨੰਬਰ ਕਮਰੇ ਦੇ ਵਿੱਚ ਬਿਠਾ ਦਿੱਤਾ। ਸਿੱਧੇ ਲਫ਼ਜ਼ਾਂ 'ਚ ਕਹਿ ਲਈਏ ਤੇ ਬੰਦੀ ਬਣਾ ਕੇ ਰੱਖ ਦਿੱਤਾ। ਉਹਦਾ ਕਾਰਨ ਇਹ ਸੀ ਕਿ ਇਤਿਹਾਸ ਦੇ ਜੇ ਵਰਕੇ ਫਰੋਲ ਕੇ ਵੇਖੇ ਤੇ ਇਸ ਤਰ੍ਹਾਂ ਜਿਹੜਾ ਬਹੁਤ ਘੱਟ ਹੋਇਆ ਕਿ ਪੁਲਿਸ ਵੱਲੋਂ ਸੱਚਖੰਡ ਸਾਹਿਬ ਦੀ ਪਰਿਕਰਮਾ ਦੇ ਵਿੱਚ ਕੋਈ ਐਸੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ।